ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਆ ਵੀ ਬਹੁਤ ਸਾਰੀਆਂ ਐਪ ਨੇ ਜਿਹੜੀਆਂ ਪੈਸਾ ਕਮਾਉਣ ਵਾਲੀਆਂ ਅੱਜ ਕੱਲ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ, ਜਿਵੇਂ ਡ੍ਰੀਮ 11 ਹੋਇਆ, ਰੰਮੀ ਸਰਕਲ ਹੋਇਆ ਜਾਂ ਹੋਰ ਵੀ ਬਹੁਤ ਸਾਰੀਆਂ ਐਪ ਨੇ, ਜਿਨ੍ਹਾਂ ਦੇ ਵਿੱਚ ਆਪਾਂ ਪੈਸਾ ਲਾਉਣੇ ਆ ਤੇ ਆਪਾਂ ਨੂੰ ਜ਼ਿਆਦਾ ਪੈਸਾ ਜਿਤਾਉਣ ਦਾ ਜਾਂ ਲੋਟਰੀ ਸਿਸਟਮ ਦੀ ਤਰ੍ਹਾਂ ਆਪਾਂ ਨੂੰ ਜ਼ਿਆਦਾ ਪੈਸਾ ਦੇਣ ਦਾ ਲਾਲਚ ਦਿੱਤਾ ਜਾਂਦਾ। ਤਾਂ ਗਵਰਨਮੈਂਟ ਦੇ ਉੱਤੇ ਇਹਨਾਂ ਐਪ ਨੂੰ ਲੈ ਕੇ, ਇਹਨਾਂ ਆਨਲਾਈਨ ਜਾਂ ਫਿਰ ਕੋਈ ਵੀ ਗੇਮ ਹੈ, ਜਿਹੜੀਆਂ ਗੇਮਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਮਨੀ ਬੇਸਡ ਗੇਮ ਨੇ ਜਿਹੜੀਆਂ, ਜਿਨ੍ਹਾਂ ਦੇ ਵਿੱਚ ਆਪਾਂ ਪੈਸਾ ਪਹਿਲਾਂ ਲਾਉਣੇ ਆ, ਰੀਅਲ ਮਨੀ ਲਾਉਣੇ ਆ, ਤੇ ਉਸ ਤੋਂ ਬਾਅਦ ਆਪਾਂ ਜੇਕਰ ਜਿੱਤਦੇ ਆ ਜਾਂ ਆਪਣੇ ਪੁਆਇੰਟ ਜ਼ਿਆਦਾ ਹੁੰਦੇ ਤਾਂ ਆਪਾਂ ਨੂੰ ਪੈਸਾ ਮਿਲਦਾ ਗਾ। ਤਾਂ ਇਹ ਸਾਰੀਆਂ ਗੇਮ ਵਗੈਰਾ ਨੂੰ, ਜੋ ਆਨਲਾਈਨ ਗੇਮ ਨੇ, ਇਹਨਾਂ ਨੂੰ ਲੈ ਕੇ ਗਵਰਨਮੈਂਟ ਦੇ ਉੱਤੇ ਬਹੁਤ ਟਾਈਮ ਤੋਂ ਪ੍ਰੈਸ਼ਰ ਆ ਰਿਹਾ ਸੀ ਵੀ ਕੋਈ ਅਜਿਹਾ ਬਿੱਲ ਲੈ ਕੇ ਆਇਆ ਜਾਵੇ ਵੀ ਜਿਸ ਨਾਲ ਇਹ ਗੇਮਾਂ ਦਾ ਜਿਹੜਾ ਵੱਧ ਰਿਹਾ ਰੁਝਾਨ ਆ, ਉਹਨੂੰ ਠੱਲ ਪਾਈ ਜਾ ਸਕੇ ਤੇ ਇਹਨਾਂ ਨੂੰ ਰੈਗੂਲਾਈਜ਼ ਕੀਤਾ ਜਾ ਸਕੇ ਜਾਂ ਫਿਰ ਕਾਨੂੰਨ ਦੇ ਦਾਇਰੇ ਦੇ ਵਿੱਚ ਲਿਆਇਆ ਜਾਵੇ। ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਨੇ 20 ਅਗਸਤ 2025 ਨੂੰ ਲੋਕ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੋਇਆ, ਜਿਸ ਨੂੰ Promotion and Regulation of Online Gaming Bill 2025 ਵੀ ਕਿਹਾ ਜਾਂਦਾ ਗਾ। ਤਾਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਬਿੱਲ ਕੀ ਹੈਗਾ, ਇਸ ਦੇ ਅੰਦਰ ਕਿਹੜੀਆਂ ਗੇਮਾਂ ਨੇ ਜਿਹੜੀਆਂ ਬੈਨ ਹੋਣਗੀਆਂ, ਕਿਹੜੀਆਂ ਗੇਮਾਂ ਨੇ ਜਿਹੜੀਆਂ ਚੱਲਦੀਆਂ ਰਹਿਣਗੀਆਂ। ਤਾਂ ਇਹ ਪੂਰੀ ਜਿੰਨੀ ਵੀ ਇਹ ਬਿੱਲ ਦੇ ਵਿੱਚ ਕੀ ਕੀ ਹੋਇਆ, ਕੀ ਕੀ ਗਵਰਨਮੈਂਟ ਪ੍ਰੋਵੀਜ਼ਨ ਲੈ ਕੇ ਆਈ, ਤਾਂ ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਤਾਂ ਦੋਸਤੋ, ਵੀਡੀਓ ਤੋਂ ਲਾਸਟ ਤੱਕ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਆਨਲਾਈਨ ਗੇਮ ਬਿੱਲ 2025 ਕੀ ਆ? ਤਾਂ ਇਸ ਬਿੱਲ ਦੇ ਤਹਿਤ ਗਵਰਨਮੈਂਟ ਨੇ ਜਿੰਨੀਆਂ ਵੀ ਰੀਅਲ ਮਨੀ ਬੇਸ ਗੇਮਾਂ ਨੇ ਜਾਂ ਐਪ ਨੇ, ਜਿਨ੍ਹਾਂ ਦੇ ਵਿੱਚ ਆਪਾਂ ਪੈਸਾ ਲਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਜ਼ਿਆਦਾ ਪੈਸੇ ਦਾ ਲਾਲਚ ਦਿੱਤਾ ਜਾਂਦਾ, ਤਾਂ ਉਸਦੇ ਹਿਸਾਬ ਨਾਲ ਆਪਾਂ ਕਈ ਬੰਦੇ ਪੈਸਾ ਜਿੱਤ ਵੀ ਜਾਂਦੇ ਆ। ਤਾਂ ਇਹ ਚੀਜ਼ ਨੂੰ ਗਵਰਨਮੈਂਟ ਨੇ ਕੰਟਰੋਲ ਕਰਨ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ ਇਹ ਬਿੱਲ ਜਿਹੜਾ ਗਵਰਨਮੈਂਟ ਲੈ ਕੇ ਆ ਰਹੀ ਆ। ਤੇ ਇਸ ਦੇ ਵਿੱਚ ਬਹੁਤ ਸਾਰੀਆਂ ਮਨੀ ਬੇਸਡ ਜਿਹੜੀਆਂ ਗੇਮ ਨੇ, ਉਹਨਾਂ ਨੂੰ ਗਵਰਨਮੈਂਟ ਬੈਨ ਕਰਨ ਜਾ ਰਹੀ ਆ, ਉਹਨਾਂ ਨੂੰ ਬੰਦ ਕਰਨ ਜਾ ਰਹੀ ਆ। ਤਾਂ ਦੂਸਰਾ ਦੋਸਤੋ ਵੀ ਜਿਹੜੀਆਂ ਮਨੀ ਬੇਸ ਗੇਮ ਨੇ ਉਹ ਜਾਂ ਫਿਰ ਰੀਅਲ ਮਨੀ ਗੇਮ ਕਿਹੜੀਆਂ ਹੁੰਦੀਆਂ ਨੇ? ਤਾਂ ਜਿਵੇਂ ਕਿ ਦੋਸਤੋ, ਕਿਸੇ ਵੀ ਗੇਮ ਦੇ ਵਿੱਚ ਆਪਾਂ ਕੋਈ ਪੈਸਾ ਲਾਉਣੇ ਆ ਆਨਲਾਈਨ ਗੇਮ ਦੇ ਵਿੱਚ, ਉਸ ਤੋਂ ਬਾਅਦ ਜੇਕਰ ਆਪਾਂ ਕਿਸੇ ਟਾਰਗੇਟ, ਉਹਨਾਂ ਦਾ ਦਿੱਤਾ ਹੋਇਆ ਟਾਰਗੇਟ ਪੂਰਾ ਕਰ ਲੈਂਦੇ ਆ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਪੈਸੇ ਮਿਲਦੇ ਆ ਵਾਪਸ। ਇਸੇ ਤਰ੍ਹਾਂ ਹੀ ਜਿਵੇਂ ਡ੍ਰੀਮ 11 ਆ, IPL ਦੇ ਜਦੋਂ ਹੁੰਦੇ ਆਪਾਂ ਤਾਂ ਉਹਦੇ ਵਿੱਚ ਪੈਸਾ ਲਾਉਣੇ ਆ ਹਰ ਇੱਕ ਪਲੇਅਰ ਦੇ ਉੱਤੇ, ਤਾਂ ਜੇਕਰ ਕਿਸੇ ਦੇ ਪੁਆਇੰਟ ਜ਼ਿਆਦਾ ਹੁੰਦੇ ਆ ਤਾਂ ਉਹ ਜਿੱਤ ਜਾਂਦਾ ਗਾ। ਪਰ ਇਸ ਵਿੱਚ ਬਹੁਤ ਸਾਰੇ ਲੋਕਾਂ ਦਾ ਪੈਸੇ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤਾਂ ਇਹ ਸਾਰੀਆਂ ਗੇਮ ਨੂੰ ਰੀਅਲ ਮਨੀ ਬੇਸ ਗੇਮ ਕਹਿੰਦੇ ਨੇ ਤੇ ਜਾਂ ਫਿਰ ਇਹਨਾਂ ਨੂੰ ਮਨੀ ਬੇਸ ਆਨਲਾਈਨ ਗੇਮ ਵੀ ਕਿਹਾ ਜਾਂਦਾ ਗਾ। ਇਸ ਤੋਂ ਬਾਅਦ ਆ ਦੋਸਤੋ, ਇਸ ਦੀ ਬੈਕਗ੍ਰਾਉਂਡ ਕੀ ਆ, ਤਾਂ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੇਮ ਆਉਂਦੀਆਂ ਨੇ? ਜਿਵੇਂ ਕਿ ਦੋਸਤੋ, ਡ੍ਰੀਮ 11 ਹੋਇਆ, MPL ਹੋਇਆ, ਰੰਮੀ ਸਰਕਲ ਹੋਇਆ ਜਾਂ ਪੋਕਰਬਾਜੀ, ਇਹ ਇਹਦੀਆਂ ਮੇਨ ਐਗਜ਼ਾਮਪਲ ਨੇ। ਇਹ ਗੇਮਾਂ ਦੇ ਉੱਤੇ ਗਵਰਨਮੈਂਟ ਸ਼ਿਕੰਜਾ ਕਸਣ ਜਾ ਰਹੀ ਆ ਤੇ ਗਵਰਨਮੈਂਟ ਨੇ ਬਿੱਲ ਲੋਕ ਸਭਾ ਦੇ ਵਿੱਚ ਪਾਸ ਕਰ ਦਿੱਤਾ ਗਾ। ਇਸ ਤੋਂ ਬਾਅਦ ਦੋਸਤੋ ਵੀ ਗਵਰਨਮੈਂਟ ਨੂੰ ਕਿਉਂ ਇਹ ਬਿੱਲ ਲਿਆਉਣਾ ਪਿਆ, ਇਹਦੇ ਪਿੱਛੇ ਕੀ ਕਾਰਨ ਸੀਗੇ, ਜਿਨ੍ਹਾਂ ਕਾਰਨਾਂ ਦੇ ਕਰਕੇ ਗਵਰਨਮੈਂਟ ਨੂੰ ਇਹ ਬਿੱਲ ਲੋਕ ਸਭਾ ਦੇ ਵਿੱਚ ਲਿਆਉਣਾ ਪਿਆ, ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਸਭ ਤੋਂ ਪਹਿਲਾਂ ਦੋਸਤੋ ਵੀ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਗੇਮਾਂ ਦੇ ਵਿੱਚ ਇੰਟਰਸਟ ਰੱਖਦੇ ਸੀ, ਉਹਨਾਂ ਨੂੰ ਬਹੁਤ ਬੁਰੀ ਆਦਤ ਪੈ ਗਈ ਸੀ ਤੇ ਉਹ ਆਦਤ ਦੇ ਕਾਰਨ ਹੀ ਆਪਣਾ ਬਹੁਤ ਜ਼ਿਆਦਾ ਪੈਸਾ ਲਾਸ ਕਰ ਰਹੇ ਸੀ। ਤਾਂ ਉਹਨਾਂ ਦੀ ਆਦਤ ਨੂੰ ਕੰਟਰੋਲ ਕਰਨ ਵਾਸਤੇ ਵੀ ਗਵਰਨਮੈਂਟ ਨੇ ਇਹਨਾਂ ਐਪਾਂ ਨੂੰ ਬੈਨ ਕਰਨ ਦਾ ਇਹ ਬਿੱਲ ਦੇ ਥਰੂ, ਮਤਲਬ ਕਿ ਇਹ ਬਿੱਲ ਦੇ ਥਰੂ ਇਹਨਾਂ ਐਪ ਨੂੰ ਬੈਨ ਕਰੂਗੀ ਗਵਰਨਮੈਂਟ। ਇਸ ਤੋਂ ਬਾਅਦ ਦੋਸਤੋ, ਬਹੁਤ ਸਾਰੇ ਕੇਸਾਂ ਦੇ ਵਿੱਚ ਕੀ ਹੋਇਆ ਵੀ ਜੇਕਰ ਕੋਈ ਪੈਸਾ ਹਾਰ ਜਾਂਦਾ ਸੀ ਤਾਂ ਉਹ ਆਤਮ ਹੱਤਿਆ ਵੀ ਕਰ ਲੈਂਦਾ ਸੀ, ਜਾਂ ਫਿਰ ਅਜਿਹੀਆਂ ਕਈ ਗੇਮ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਉਹ ਆਪਣੇ ਮਾਂ-ਬਾਪ ਨੂੰ ਬੱਚੇ ਨਹੀਂ ਦੱਸਦੇ ਸੀ ਤੇ ਉਹਨਾਂ ਦਾ ਪੈਸਾ ਬਹੁਤ ਜ਼ਿਆਦਾ ਉਹ ਗੇਮਾਂ ਦੇ ਵਿੱਚ ਬਰਬਾਦ ਹੋ ਜਾਂਦਾ ਸੀ। ਤਾਂ ਉਹ ਵੀ ਸੁਸਾਈਡ ਵਰਗੇ ਬਹੁਤ ਸਾਰੇ ਮਾਮਲੇ ਦੇਖਣ ਨੂੰ ਗਵਰਨਮੈਂਟ ਦੇ ਧਿਆਨ ਦੇ ਵਿੱਚ ਆਏ ਵੀ ਇਹ ਗੇਮਾਂ ਦੇ ਕਾਰਨ ਬਹੁਤ ਸਾਰੇ ਨੌਜਵਾਨ ਕੁੜੀਆਂ ਮੁੰਡੇ ਸੁਸਾਈਡ ਕਰ ਰਹੇ ਸੀ। ਤਾਂ ਉਹ ਆਤਮ ਹੱਤਿਆਵਾਂ ਨੂੰ ਜਿਹੜੀਆਂ ਬਿਲਕੁਲ ਬਿਨਾਂ ਗੱਲਬਾਤ ਤੋਂ ਜਾਂ ਫਿਰ ਇਹ ਗੇਮਾਂ ਦੇ ਕਾਰਨ ਹੋ ਰਹੀਆਂ ਸੀ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਵੀ ਇਸ ਬਿੱਲ ਦੀ ਜ਼ਰੂਰਤ ਸੀ। ਇਸ ਤੋਂ ਬਾਅਦ ਦੋਸਤੋ ਵੀ ਇਹ ਗੇਮਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਿਕਾਇਤਾਂ ਵੱਧ ਰਹੀਆਂ ਸੀਗੀਆਂ ਵੀ ਜਿਹੜੀਆਂ ਇਹ ਗੇਮ ਨੇ, ਵੈਸੇ ਤਾਂ ਉਹ ਬੋਲ ਰਹੇ ਆ ਵੀ ਇਹ ਸਕਿੱਲ ਬੇਸਡ ਗੇਮ ਨੇ, ਵੀ ਲੋਕਾਂ ਦੀ ਸਕਿੱਲ ਨੂੰ ਵਧਾਉਣ ਵਾਲੀਆਂ ਗੇਮ ਨੇ, ਪਰ ਉਹਨਾਂ ਦੇ ਆੜ ਦੇ ਵਿੱਚ ਉਹ ਇਹਨਾਂ ਦੇ ਥਰੂ ਪੈਸਾ ਕਮਾ ਰਹੇ ਸੀ ਤੇ ਲੋਕਾਂ ਨੂੰ ਇਹਦੀ ਗਲਤ ਆਦਤ ਵੀ ਪਾ ਰਹੇ ਸੀ। ਤਾਂ ਵੀ ਇਹ ਸ਼ਿਕਾਇਤਾਂ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਗਵਰਨਮੈਂਟ ਨੇ ਇਹ ਡਿਸੀਜਨ ਲਿਆ। ਇਸ ਤੋਂ ਬਾਅਦ ਆ ਦੋਸਤੋ ਵੀ ਮਨੀ ਲਾਂਡਰਿੰਗ ਤੇ ਅੱਤਵਾਦ ਫੰਡਿੰਗ, ਟੈਰੋਰਿਸਟ ਫੰਡਿੰਗ ਬੋਲਦੇ ਆ ਜਿਹਨੂੰ ਆਪਾਂ, ਤਾਂ ਅੱਤਵਾਦੀ ਜਿਹੜੀ ਫੰਡਿੰਗ ਸੀ ਉਹ ਵੀ ਇਹਨਾਂ ਗੇਮਾਂ ਦੇ ਥਰੂ ਹੁੰਦੀ ਸੀ ਤੇ ਕਈ ਮਨੀ ਲਾਂਡਰਿੰਗ ਦੇ ਮਾਮਲੇ ਵੀ ਇਹ ਗੇਮਾਂ ਦੇ ਥਰੂ ਗਵਰਨਮੈਂਟ ਨੂੰ ਦੇਖਣ ਦੇ ਵਿੱਚ ਆਏ ਸੀ। ਇਸ ਤੋਂ ਬਾਅਦ ਦੋਸਤੋ, ਇਹ ਜਿਹੜੀਆਂ ਗੇਮਾਂ ਨੇ ਬੈਨ ਹੋ ਰਹੀਆਂ ਨੇ, ਮਨੀ ਬੇਸ ਗੇਮ ਨੇ, ਜਿਨ੍ਹਾਂ ਦੇ ਵਿੱਚ ਆਪਾਂ ਰੀਅਲ ਪੈਸਾ ਲਾਉਣੇ ਆ, ਪਰ ਜਿਹੜੀਆਂ ਸਕਿੱਲ ਬੇਸ ਗੇਮ ਨੇ, ਜਿਨ੍ਹਾਂ ਦੇ ਨਾਲ ਗੇਮਾਂ ਨੂੰ ਖੇਲਣ ਦੇ ਨਾਲ ਬੱਚਿਆਂ ਦੀ ਜਾਂ ਨੌਜਵਾਨਾਂ ਦੀ ਸਕਿੱਲ ਇੰਪਰੂਵ ਹੁੰਦੀ ਆ, ਤਾਂ ਉਹ ਗੇਮਾਂ ਦੇ ਉੱਤੇ ਗਵਰਨਮੈਂਟ ਬੈਨ ਨਹੀਂ ਲਗਾ ਰਹੀ। ਇਕੱਲੀਆਂ ਜਿਹੜੀਆਂ ਮਨੀ ਬੇਸ ਗੇਮ ਨੇ, ਜਿਨ੍ਹਾਂ ਦੇ ਵਿੱਚ ਆਪਾਂ ਰੀਅਲ ਪੈਸਾ ਲਾਉਣੇ ਆ, ਰੀਅਲ ਮਨੀ ਬੇਸ ਗੇਮ, ਉਹਨਾਂ ਨੂੰ ਹੀ ਗਵਰਨਮੈਂਟ ਬੈਨ ਕਰਨ ਜਾ ਰਹੀ ਆ। ਇਸ ਤੋਂ ਬਾਅਦ ਆ ਦੋਸਤੋ, ਇਸ ਦੇ ਵਿੱਚ ਕੀ ਹੁੰਦਾਗਾ ਵੀ ਉਹ ਸਾਰੀਆਂ ਆਨਲਾਈਨ ਗੇਮ ਇਨਵੋਲਵ ਨੇ ਜਿਹੜੀਆਂ ਰੀਅਲ ਮਨੀ ਸਟੇਕ ਦੇ ਨਾਲ, ਉਹ ਸਾਰੀਆਂ ਬੈਨ ਹੋ ਜਾਣਗੀਆਂ, ਪੂਰੀ ਤਰੀਕੇ ਦੇ ਨਾਲ ਉਹ ਬੰਦ ਕਰ ਦੇਵੇਗੀ ਗਵਰਨਮੈਂਟ। ਇਸ ਤੋਂ ਬਾਅਦ ਦੋਸਤੋ, ਜਿਹੜੇ ਜਿਹੜੇ ਵੀ ਉਹਦੇ ਵਿੱਚ ਅਪਲਾਈ ਕਰ ਰਹੇ ਆ, ਚਾਹੇ ਉਹ ਡਿਵੈਲਪਰ ਨੇ ਜਾਂ ਫਿਰ ਪ੍ਰਮੋਟਰ ਨੇ ਜਾਂ ਫਿਰ ਐਡਵਰਟਾਈਜ਼ਿੰਗ ਜੋ ਵੀ ਉਹਦੀ ਕਰ ਰਹੇ ਆ, ਤਾਂ ਉਹ ਸਾਰੇ ਇਹਦੇ ਦਾਇਰੇ ਦੇ ਵਿੱਚ ਆਉਣਗੇ। ਉਹਨਾਂ ਦੇ ਉੱਤੇ ਗਵਰਨਮੈਂਟ ਸਭ ਦੇ ਉੱਤੇ ਸ਼ਿਕੰਜਾ ਕਸੂਗੀ ਇਸ ਬਿੱਲ ਦੇ ਥਰੂ। ਇਸ ਤੋਂ ਬਾਅਦ ਦੋਸਤੋ, ਵੀ ਕੀ ਪੈਨਲਟੀ ਹੋਊਗੀ ਜੇਕਰ ਕੋਈ ਬੰਦਾ ਇਹ ਗਵਰਨਮੈਂਟ ਦੇ ਬਿੱਲ ਦਾ ਵਾਇਓਲੇਸ਼ਨ ਕਰਦਾ ਜਾਂ ਗਵਰਨਮੈਂਟ ਦੇ ਕਾਨੂੰਨ ਨੂੰ ਤੋੜਦਾਗਾ, ਤਾਂ ਉਹਦੇ ਵਿੱਚ ਕੀ ਕੀ ਜਿਹੜੀਆਂ ਸਜ਼ਾਵਾਂ ਨੇ ਉਹ ਗਵਰਨਮੈਂਟ ਨੇ ਰੱਖੀਆਂ ਹੋਈਆਂ ਨੇ। ਤਾਂ ਗਵਰਨਮੈਂਟ ਨੇ 3 ਸਾਲ ਤੱਕ ਦੀ ਜੇਲ੍ਹ ਰੱਖੀ ਹੈ ਜੇਕਰ ਕੋਈ ਇਸ ਬਿੱਲ ਦੇ ਜਿੰਨੀਆਂ ਵੀ ਪ੍ਰੋਵੀਜ਼ਨ ਨੇ ਉਹਨਾਂ ਦਾ ਕੋਈ ਵਾਇਓਲੇਸ਼ਨ ਕਰਦਾ ਜਾਂ ਉਹਨਾਂ ਨੂੰ ਤੋੜਦਾਗਾ ਕਾਨੂੰਨ ਨੂੰ, ਤਾਂ ਗਵਰਨਮੈਂਟ ਨੇ 3 ਸਾਲ ਦੀ ਜੇਲ੍ਹ ਤੇ 3 ਕਰੋੜ 1 ਕਰੋੜ ਰੁਪਏ ਤੱਕ ਦਾ ਜੁਰਮਾਨਾ, ਉਸ ਕੰਪਨੀ ਨੂੰ, ਉਸ ਐਪ ਨੂੰ 1 ਕਰੋੜ ਤੱਕ ਦਾ ਜੁਰਮਾਨਾ, 3 ਸਾਲ ਦੀ ਜੇਲ੍ਹ ਤੇ ਜਾਂ ਫਿਰ ਇਹ ਦੋਨੋਂ ਵੀ ਹੋ ਸਕਦੇ ਆ। ਇਸ ਤੋਂ ਬਾਅਦ ਜੇਕਰ ਕੋਈ ਪਲੇਟਫਾਰਮ ਬੋਲ ਰਿਹਾ ਵੀ ਉਹ ਸਕਿੱਲ ਬੇਸ ਗੇਮ ਆ ਉਹਦੀ ਤੇ ਬਾਰ-ਬਾਰ ਉਹਦੀ ਆੜ ਦੇ ਵਿੱਚ ਉਹ ਇਸ ਮਤਲਬ ਕਿ ਕਾਨੂੰਨ ਨੂੰ ਤੋੜਦਾਗਾ, ਇਸ ਦਾ ਵਾਇਓਲੇਸ਼ਨ ਕਰਦਾ, ਤਾਂ ਉਹ ਪਲੇਟਫਾਰਮ ਨੂੰ ਬਿਲਕੁਲ ਪਰਮਾਨੈਂਟਲੀ ਬੈਨ ਕਰ ਦਿੱਤਾ ਜਾਊਗਾ, ਪੱਕੇ ਤੌਰ ਤੇ ਬੰਦ ਕਰ ਸਕਦੀ ਹੈ ਗਵਰਨਮੈਂਟ ਇਸ ਕਾਨੂੰਨ ਦੇ ਤਹਿਤ। ਉਸ ਤੋਂ ਬਾਅਦ ਆ ਦੋਸਤੋ, ਗਵਰਨਮੈਂਟ ਨੇ ਜਿਹੜੀ ਈ ਸਪੋਰਟਸ ਨੂੰ ਐਨਕਰੇਜ ਕੀਤਾਗਾ, ਇਹਨੇ ਉਹਨੂੰ ਬੜ੍ਹਾਵਾ ਦਿੱਤਾਗਾ। ਇਸ ਬਿੱਲ ਦੇ ਥਰੂ ਗਵਰਨਮੈਂਟ ਕਹਿਣਾ ਚਾਹੁੰਦੀ ਹੈ ਵੀ ਜਿਹੜੀਆਂ ਵੀ ਈ ਸਪੋਰਟਸ ਗੇਮ ਨੇ ਉਹਨਾਂ ਨੂੰ ਅਸੀਂ ਬੜ੍ਹਾਵਾ ਦਿੰਨੇ ਆ, ਜਿਨ੍ਹਾਂ ਦੇ ਵਿੱਚ ਜਿਹੜੀਆਂ ਸਕਿੱਲ ਬੇਸ ਗੇਮ ਨੇ। ਜਿਹੜੇ ਈ ਸਪੋਰਟਸ ਦਾ ਮਤਲਬ ਹੁੰਦਾ ਸਕਿੱਲ ਬੇਸਡ ਕੰਪੀਟੀਟਿਵ ਗੇਮਿੰਗ, ਜਿਹੜੀਆਂ ਗੇਮਾਂ ਨੇ ਸਕਿੱਲ ਇੰਪਰੂਵ ਕਰਦੀਆਂ ਨੇ ਬੱਚਿਆਂ ਦੀ, ਨੌਜਵਾਨਾਂ ਦੀ ਤੇ ਉਹਨਾਂ ਦੇ ਫਿਊਚਰ ਦੇ ਵਿੱਚ ਇੰਪਲਾਇਮੈਂਟ ਜਨਰੇਟ ਕਰਦੀਆਂ ਨੇ, ਉਹਨਾਂ ਗੇਮ ਨੂੰ ਗਵਰਨਮੈਂਟ ਬੜ੍ਹਾਵਾ ਦੇ ਰਹੀ ਹੈ। ਉਹਨਾਂ ਐਪ ਨੂੰ ਬੈਨ ਨਹੀਂ ਕੀਤਾ ਜਾਵੇਗਾ। ਇਸ ਤੋਂ ਬਾਅਦ ਆ ਜਿਹੜੀਆਂ ਮਨੀ ਬੇਸਡ ਗੇਮ ਨੇ ਉਹ ਸਾਰੀਆਂ ਬੈਨ ਹੋਣਗੀਆਂ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸ ਦੱਸ ਕੇ ਸਮਝਾ ਚੁੱਕੇ ਹਾਂ ਵੀ ਜਿਹੜੀਆਂ ਮਨੀ ਬੇਸ ਗੇਮ ਨੇ ਉਹ ਪੂਰੀ ਤਰ੍ਹਾਂ ਬੰਦ ਹੋ ਜਾਣਗੀਆਂ। ਇਸ ਤੋਂ ਬਾਅਦ ਦੋਸਤੋ, ਵੀ ਗਵਰਨਮੈਂਟ ਦੇ ਇਹ ਬਿੱਲ ਆਉਣ ਦੇ ਨਾਲ ਕੀ ਫਾਇਦੇ ਹੋਣਗੇ ਤੇ ਕੀ ਬਚਾਅ ਹੋਣਗੇ। ਤਾਂ ਸਭ ਤੋਂ ਪਹਿਲਾਂ ਦੋਸਤੋ, ਸਿਟੀਜ਼ਨ ਜਿੰਨੇ ਵੀ ਆਪਣੇ ਦੇਸ਼ ਦੇ ਨਾਗਰਿਕ ਆ, ਸਭ ਦੀ ਪ੍ਰੋਟੈਕਸ਼ਨ ਹੋਊਗੀ, ਕਿਉਂਕਿ ਫਿਰ ਇਹ ਵਾਧੂ ਦੀ ਜਿਹੜੀ ਵੀ ਲੁੱਟ ਇਹਨਾਂ ਗੇਮਾਂ ਨੇ ਮਚਾਈ ਹੋਈ ਆ ਜਾਂ ਇਹਨਾਂ ਗੇਮਾਂ ਦੇ ਥਰੂ ਜਿੰਨੀ ਵੀ ਆਪਣੇ ਨਾਗਰਿਕਾਂ ਦੀ ਲੁੱਟ ਹੋ ਰਹੀ ਆ, ਤਾਂ ਉਹ ਲੁੱਟ ਦੇ ਉੱਤੇ ਰੋਕ ਲੱਗ ਜਾਵੇਗੀ। ਇਸ ਤੋਂ ਬਾਅਦ ਦੋਸਤੋ, ਜਿਹੜਾ ਆਪਣਾ ਯੂਥ ਆ ਜਿੰਨਾ ਵੀ, ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹ ਇਹਨਾਂ ਗੇਮਾਂ ਦੇ ਵਿੱਚ ਆਪਣਾ ਪੈਸਾ, ਆਪਣੀ ਫੈਮਿਲੀ ਦੀ ਐਸੈਟ, ਜਿੰਨੀਆਂ ਵੀ ਉਹਦੇ ਫੈਮਿਲੀ ਦੀ ਪੈਸਾ ਵਗੈਰਾ ਗਾ, ਉਹਨੂੰ ਜ਼ਿਆਦਾ ਬਰਬਾਦ ਕਰ ਰਹੇ ਸੀ। ਤਾਂ ਇੱਕ ਸਟੱਡੀ ਦੇ ਮੁਤਾਬਕ 2025 ਦੇ ਪਹਿਲੇ 4 ਮਹੀਨਿਆਂ ਦੇ ਵਿੱਚ ਘੱਟੋ ਘੱਟ ਮਤਲਬ ਕਿ ਇੱਕ 10,000 ਲੱਖ ਕਰੋੜ ਰੁਪਈਆ ਨੌਜਵਾਨਾਂ ਨੇ ਗੇਮਾਂ ਦੇ ਥਰੂ ਹਾਰੇ ਨੇ, ਉਹ ਹਾਰੇ ਨੇ ਜਾਂ ਵੇਸਟ ਕੀਤਾ ਗਾ। ਤਾਂ ਗਵਰਨਮੈਂਟ ਨੇ ਉਹ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਇਹ ਬਿੱਲ ਨੂੰ ਲੈ ਕੇ ਆਈ ਆ। ਇਸ ਤੋਂ ਬਾਅਦ ਦੋਸਤੋ, ਟੈਰੋਰਿਸਟ ਫੰਡਿੰਗ ਦੇ ਵਿੱਚ ਇਹਨਾਂ ਐਪਾਂ ਦਾ ਮਿਸਯੂਜ਼ ਹੋ ਰਿਹਾ ਸੀ, ਤਾਂ ਉਸ ਨੂੰ ਵੀ ਕੰਟਰੋਲ ਕੀਤਾ ਜਾਵੇਗਾ ਤੇ ਗਵਰਨਮੈਂਟ ਉਸ ਦੇ ਉੱਤੇ ਵੀ ਕੰਟਰੋਲ ਕਰ ਸਕਦੀ ਹੈ ਇਸ ਬਿੱਲ ਦੇ ਥਰੂ। ਇਸ ਤੋਂ ਬਾਅਦ ਦੋਸਤੋ, ਵੀ ਬਹੁਤ ਸਾਰੀਆਂ ਬੁਰੀਆਂ ਆਦਤਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਲੱਗ ਜਾਂਦੀਆਂ ਸੀ, ਉਹਨਾਂ ਨੂੰ ਗੇਮ ਖੇਡਣ ਦੀ ਆਦਤ ਪੈ ਗਈ, ਤਾਂ ਉਹ ਪੂਰਾ ਦਿਨ ਮੋਬਾਈਲ ਦੇ ਉੱਤੇ, ਉਹਨਾਂ ਦਾ ਹੋਰ ਕਿਸੇ ਪਾਸੇ ਧਿਆਨ ਨਹੀਂ ਜਾਂਦਾ ਸੀ, ਤਾਂ ਗੇਮ ਦੀ ਤਰਫ ਹੀ ਧਿਆਨ ਰਹਿੰਦਾ ਸੀ ਤੇ ਉਹ ਜੇਕਰ ਹਾਰ ਜਾਂਦੇ ਸੀ ਤਾਂ ਉਹਨਾਂ ਨੂੰ ਹੈਲਥ ਇਸ਼ੂ ਵੀ ਆ ਜਾਂਦੇ ਸੀ। ਕੋਈ ਮਤਲਬ ਕਿ ਦੋਨਾਂ ਦੇ ਦਿਮਾਗੀ ਜਿਹੜੀ ਦਿਮਾਗ ਦੀ ਸਥਿਤੀ ਆ, ਉਹ ਸਹੀ ਨਹੀਂ ਰਹਿੰਦੀ ਸੀ ਤੇ ਉਹ ਸਟ੍ਰੈਸ ਦੇ ਵਿੱਚ ਜਾ ਕੇ ਫਿਰ ਸੁਸਾਈਡ ਵਰਗੇ ਕੇਸ ਵੀ ਜਿਹੜੇ ਸਾਹਮਣੇ ਦੇਖਣ ਨੂੰ ਮਿਲਦੇ ਸੀ। ਤਾਂ ਉਹਨਾਂ ਚੀਜ਼ਾਂ ਨੂੰ ਵੀ ਘਟਾਉਣ ਵਾਸਤੇ ਇਹ ਜਿਹੜਾ ਬਿੱਲ ਆ, ਇਹ ਲਾਹੇਵੰਦ ਹੋਵੇਗਾ ਤੇ ਇਹਦਾ ਫਾਇਦਾ ਹੋਵੇਗਾ। ਇਸ ਤੋਂ ਬਾਅਦ ਦੋਸਤੋ, ਫਾਈਨੈਂਸ਼ੀਅਲ ਰਨਸ, ਫਾਈਨੈਂਸ਼ੀਅਲ ਰਨਸ ਮਤਲਬ ਕਿ ਪੈਸੇ ਦੀ ਬਚਤ ਹੋਵੇਗੀ। ਜਿਹੜੇ ਲੋਕ ਬਹੁਤ ਜ਼ਿਆਦਾ ਪੈਸਾ ਇਹਨਾਂ ਗੇਮਾਂ ਦੇ ਵਿੱਚ ਵੇਸਟ ਕਰ ਰਹੇ ਸੀ, ਤਾਂ ਉਹ ਆਪਣੇ ਕਿਸੇ ਹੋਰ ਕੰਮ ਦੇ ਵਿੱਚ ਉਹ ਆਪਣਾ ਪੈਸਾ ਯੂਜ਼ ਕਰ ਸਕਦੇ ਆ, ਕਿਉਂਕਿ ਇਹਨਾਂ ਦੇ ਵਿੱਚ ਜਿੱਤਣ ਦੇ ਜਾਂ ਫਿਰ ਆਪਾਂ ਨੂੰ ਜ਼ਿਆਦਾ ਪੈਸਾ ਮਿਲਣ ਦੇ ਬਹੁਤ ਘੱਟ ਚਾਂਸ ਸੀ। ਇਸ ਤੋਂ ਬਾਅਦ ਆ ਦੋਸਤੋ, ਫਰਾਡ ਤੇ ਮਨੀ ਲਾਂਡਰਿੰਗ ਨੂੰ ਵੀ ਕੰਟਰੋਲ ਕੀਤਾ ਜਾਊਗਾ। ਫਰਾਡ ਮਤਲਬ ਕਿ ਬਹੁਤ ਜ਼ਿਆਦਾ ਧੋਖੇ ਧੜੀਆਂ ਹੁੰਦੀਆਂ ਸੀ ਗੇਮਾਂ ਦੇ ਥਰੂ ਤੇ ਮਨੀ ਲਾਂਡਰਿੰਗ ਦੇ ਵੀ ਬਹੁਤ ਸਾਰਾ ਕੇਸ ਇਹਨਾਂ ਐਪਾਂ ਦੇ ਥਰੂ ਆ ਰਹੇ ਸੀ, ਤਾਂ ਗਵਰਨਮੈਂਟ ਉਹਨਾਂ ਨੂੰ ਵੀ ਕੰਟਰੋਲ ਕਰਨ ਵਾਸਤੇ ਇਹ ਬਿੱਲ ਦੇ ਥਰੂ ਮਤਲਬ ਕਿ ਕੰਟਰੋਲ ਕਰੇਗੀ। ਇਸ ਤੋਂ ਬਾਅਦ ਦੋਸਤੋ, ਪਬਲਿਕ ਦੀ ਸੇਫਟੀ ਵਾਸਤੇ ਗਵਰਨਮੈਂਟ ਨੇ ਇਹ ਬਹੁਤ ਵਧੀਆ ਬਿੱਲ ਮਤਲਬ ਕਿ ਪਾਸ ਕਰਵਾਇਆ ਗਾ, ਜਿਹਦੇ ਨਾਲ ਲੋਕਾਂ ਦੇ ਵੀ ਸੇਫਟੀ ਹੋਵੇਗੀ। ਇਸ ਤੋਂ ਬਾਅਦ ਦੋਸਤੋ, ਆਪਾਂ ਦੱਸਦੇ ਹਾਂ ਵੀ ਇੰਡਸਟਰੀ ਕੰਸਰਨ ਕੀ ਆ। ਜਿਹੜੀ ਵੀ ਇਹ ਗੇਮ ਦੇ ਨਾਲ ਇੰਡਸਟਰੀ ਜੁੜੀ ਹੋਈ ਸੀ, ਤਾਂ ਉਹਨਾਂ ਦਾ ਕੀ ਕਹਿਣਾ ਗਾ ਵੀ ਇਹ ਬਿੱਲ ਆਉਣ ਦੇ ਨਾਲ ਗਵਰਨਮੈਂਟ ਨੇ ਸਹੀ ਕੀਤਾ ਜਾਂ ਗਲਤ, ਜਾਂ ਗਵਰਨਮੈਂਟ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਸੀ। ਤਾਂ ਆਪਾਂ ਇੰਡਸਟਰੀ ਦੇ ਪੁਆਇੰਟ ਆਫ ਵਿਊ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਨਾਂ ਦਾ ਕੀ ਕੰਸਰਨ ਆ।
ਹਾਂਜੀ ਦੋਸਤੋ, ਇੰਡਸਟਰੀ ਕੰਸਰਨ ਕਹਿ ਰਿਹਾ ਵੀ ਇਹਦੇ ਨਾਲ ਜਿਹੜਾ ਇਕਨੋਮਿਕ ਇੰਪੈਕਟ ਆ, ਉਹ ਆਪਣੇ ਦੇਸ਼ ਦੇ ਉੱਤੇ ਬਹੁਤ ਜ਼ਿਆਦਾ ਪਊਗਾ, ਜੇਕਰ ਇਹ ਬਿੱਲ ਦੇ ਵਿੱਚ ਆਨਲਾਈਨ ਗੇਮ ਨੇ ਜਿਹੜੀਆਂ, ਉਹਨਾਂ ਨੂੰ ਗਵਰਨਮੈਂਟ ਬੈਨ ਕਰੇਗੀ। ਤਾਂ ਇੱਕ ਸਟੱਡੀ ਦੇ ਵਿੱਚ ਪਤਾ ਲੱਗਿਆ ਵੀ 3.7 ਬਿਲੀਅਨ ਡਾਲਰ, 3.7 ਬਿਲੀਅਨ ਡਾਲਰ ਦਾ ਜਿਹੜਾ ਇਹ ਗੇਮਾਂ ਦਾ ਬਿਜ਼ਨਸ ਹੈਗਾ। ਪੂਰੀਆਂ ਇਹ ਗੇਮਾਂ ਇੱਕ ਸਾਲ ਦੇ ਵਿੱਚ 3.7 ਬਿਲੀਅਨ ਡਾਲਰ ਦਾ ਕਾਰੋਬਾਰ ਕਰ ਰਹੀਆਂ ਨੇ ਤੇ ਕਾਰੋਬਾਰ 2029 ਤੱਕ, 2029 ਤੱਕ ਇਹ ਕਾਰੋਬਾਰ 9.1 ਬਿਲੀਅਨ, ਮਤਲਬ ਕਿ ਇਸ ਤੋਂ ਵੀ ਤਿੰਨ ਗੁਣਾ ਹੋ ਜਾਵੇਗਾ। 9.1 ਬਿਲੀਅਨ ਡਾਲਰ ਤੱਕ ਇਹ ਕਾਰੋਬਾਰ 2029 ਤੱਕ ਪਹੁੰਚ ਜਾਊਗਾ। ਤਾਂ ਇਹ ਬਹੁਤ ਵੱਡਾ ਮਤਲਬ ਕਿ ਇੱਕ ਸਿਸਟਮ ਆ, ਬਹੁਤ ਵੱਡਾ ਇਹ ਫਾਈਨੈਂਸ਼ੀਅਲ ਗਰੋਥ ਆਪਣੇ ਜਿਹੜੇ ਦੇਸ਼ ਦੀ ਇਕਨੋਮੀ ਨੂੰ ਮਿਲ ਰਿਹਾ। ਤਾਂ ਇਹ ਇੰਡਸਟਰੀ ਦਾ ਕਹਿਣਾ ਗਾ। ਪਰ ਜੇਕਰ ਗਵਰਨਮੈਂਟ ਇਹ ਐਪਾਂ ਨੂੰ ਬੈਨ ਕਰ ਦੂਗੀ ਤਾਂ ਗਵਰਨਮੈਂਟ ਨੂੰ ਉਹ ਇਨਕਮ ਬੰਦ ਹੋ ਜਾਵੇਗੀ। ਇਹ ਜਿਹੜੀਆਂ ਆਨਲਾਈਨ ਗੇਮ ਇੰਡਸਟਰੀ ਆ, ਉਹਦਾ ਕੰਸਰਨ ਆ, ਉਹ ਕਹਿ ਰਹੀ ਆ। ਇਸ ਤੋਂ ਬਾਅਦ ਦੋਸਤੋ, ਉਹ ਕਹਿ ਰਹੀ ਆ ਵੀ ਇਸ ਦੇ ਨਾਲ ਜਿਹੜੀ FDI ਆ, ਉਹ ਤੇ ਵੀ ਪੂਰਾ ਅਸਰ ਪਊਗਾ। FDI ਹੁੰਦੀ ਹੈ ਫੋਰਨ ਡਾਇਰੈਕਟ ਇਨਵੈਸਟਮੈਂਟ। ਜਿਹੜੇ ਬਾਹਰਲੇ ਦੇਸ਼ਾਂ ਤੋਂ ਆਪਣੇ ਇਹ ਆਨਲਾਈਨ ਗੇਮਿੰਗ ਕੰਪਨੀ ਦੇ ਵਿੱਚ ਪੈਸਾ ਲੱਗਿਆ ਹੋਇਆ, ਤਾਂ ਗਵਰਨਮੈਂਟ, ਜਿਹੜੀ ਇੰਡਸਟਰੀ ਆ, ਉਹ ਕਹਿ ਰਹੀ ਹੈ ਵੀ ਗਵਰਨਮੈਂਟ ਨੂੰ ਵੀ ਉਹ FDI ਵੀ ਬਹੁਤ ਜ਼ਿਆਦਾ ਘਟ ਜਾਵੇਗੀ, ਬਾਹਰੋਂ ਆਪਣੇ ਦੇਸ਼ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਵੇਗਾ। ਇਸ ਤੋਂ ਬਾਅਦ ਦੋਸਤੋ, ਜਿਹੜੀ ਇੰਡਸਟਰੀ ਆ, ਉਹ ਕਹਿ ਰਹੀ ਹੈ ਸ਼ਿਫਟਿੰਗ ਟੂ ਲੀਗਲ ਪਲੇਟਫਾਰਮਸ। ਮਤਲਬ ਕਿ ਉਹ ਬੋਲ ਰਹੀ ਹੈ ਵੀ ਇਸ ਦੇ ਨਾਲ ਜੇਕਰ ਇਹ ਬਿੱਲ ਆਉਂਦਾਗਾ, ਜਿਹੜੀਆਂ ਵਧੀਆ ਐਪ ਨੇ ਉਹ ਬੰਦ ਹੋ ਜਾਣਗੀਆਂ, ਤਾਂ ਦੂਸਰੀਆਂ ਐਪ ਨੇ ਉਹ ਇਲੀਗਲ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨਗੀਆਂ ਤੇ ਆਪਣੇ ਤਰਫ ਉਹ ਸ਼ਿਫਟ ਹੋ ਜਾਣਗੇ। ਮਤਲਬ ਕਿ ਇਹ ਕੰਮ ਇਹਨਾਂ ਦਾ ਕਹਿਣਾ ਵੀ ਲੋਕ ਇਹ ਗੇਮਾਂ ਖੇਲਣੀਆਂ ਬੰਦ ਨਹੀਂ ਕਰਨਗੇ, ਫਿਰ ਉਹ ਕਿਸੇ ਦੂਸਰੇ ਢੰਗ ਦੇ ਨਾਲ ਕਿਸੇ ਦੂਸਰੇ ਐਪਾਂ ਦੇ ਥਰੂ ਗੇਮਾਂ ਖੇਡਣੀਆਂ ਸਟਾਰਟ ਕਰ ਦੇਣਗੇ। ਇਹ ਵੀ ਇੰਡਸਟਰੀ ਦਾ ਕਹਿਣਾ ਵੀ ਜੇਕਰ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਰੈਗੂਲਾਈਜ਼ ਕਰੇ ਗਵਰਨਮੈਂਟ, ਤਾਂ ਇਸ ਨੂੰ ਹੋਰ ਤਰੀਕੇ ਦੇ ਨਾਲ ਵੀ ਕੰਟਰੋਲ ਕੀਤਾ ਜਾ ਸਕਦਾ, ਵੀ ਇਹਨਾਂ ਨੂੰ ਬੈਨ ਨਾ ਕਰੇ। ਇਸ ਤੋਂ ਬਾਅਦ ਉਹ ਬੋਲ ਰਿਹਾ ਵੀ ਸਕਿੱਲ ਐਂਡ ਚਾਂਸ ਡਿਬੇਟ। ਮਤਲਬ ਕਿ ਉਹਨਾਂ ਦਾ ਕਹਿਣਾ ਗਾ ਵੀ ਇਹਦੇ ਨਾਲ ਜਿਹੜੇ ਸਕਿੱਲ ਨੇ, ਅਸੀਂ ਸਕਿੱਲ ਵੀ ਜਨਰੇਟ ਕਰਦੇ ਹਾਂ, ਜਿਵੇਂ ਡ੍ਰੀਮ 11 ਹੋਈ, ਤਾਂ ਉਹ ਕਹਿੰਦੇ ਆ ਵੀ ਇਹਦੇ ਵਿੱਚ ਇਕੱਲਾ ਇਹ ਸੱਟੇਬਾਜ਼ੀ ਨਹੀਂ ਹੈ, ਇਸ ਦੇ ਵਿੱਚ ਸਕਿੱਲ ਵੀ ਕੰਮ ਕਰਦੀ ਹੈ। ਤਾਂ ਜਿਹੜੀ ਸਕਿੱਲ ਉਹ ਚੇਂਜ ਹੋ ਜਾਵੇਗੀ, ਮਤਲਬ ਕਿ ਇਹਦੇ ਉੱਤੋਂ ਜਿਹੜੇ ਲੋਕ ਸਿੱਖ ਰਹੇ ਸੀ, ਸਕਿੱਲ ਪੈਦਾ ਕਰ ਰਹੇ ਸੀ ਆਪਣੇ ਵਿੱਚ, ਤਾਂ ਉਹ ਵੀ ਘਟ ਜਾਵੇਗਾ, ਉਸ ਦਾ ਕਾਰਨ ਇਹ ਹੈ। ਇਸ ਤੋਂ ਬਾਅਦ ਹੈ ਦੋਸਤੋ, ਗਵਰਨਮੈਂਟ, ਇੰਡਸਟਰੀ ਕਹਿ ਰਹੀ ਆ ਵੀ ਜਿੰਨੇ ਵੀ ਬਹੁਤ ਜ਼ਿਆਦਾ ਅਨਇੰਪਲੋਇਮੈਂਟ ਹੋਵੇਗੀ, ਜਿੰਨੇ ਵੀ ਲੋਕ ਇਹਦੇ ਵਿੱਚ ਕੰਮ ਕਰ ਰਹੇ ਆ, ਜੇਕਰ ਇਹ ਬੈਨ ਹੋ ਜਾਂਦੀਆਂ ਨੇ ਐਪ, ਤਾਂ ਉਹਨਾਂ ਦਾ ਨੁਕਸਾਨ ਹੋਵੇਗਾ, ਉਹਨਾਂ ਦੀ ਜੌਬਲੈਸ ਹੋ ਜਾਣਗੇ, ਉਹਨਾਂ ਦੀ ਨੌਕਰੀ ਚਲੀ ਜਾਵੇਗੀ। ਤਾਂ ਦੋਸਤੋ, ਇਹ ਇੰਡਸਟਰੀ ਦਾ ਕਹਿਣਾ ਤੇ ਗਵਰਨਮੈਂਟ ਦੇ ਬਿੱਲ ਦੇ ਵਿੱਚ ਕੀ ਕੀ ਆ, ਕੀ ਗਵਰਨਮੈਂਟ ਬੈਨ ਕਰਨ ਜਾ ਰਹੀ ਆ, ਉਹਦੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਆ। ਉਮੀਦ ਆ ਵੀ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ। ਤਾਂ ਦੋਸਤੋ, ਆਪਣੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ। ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।